ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਅੰਮ੍ਰਿਤਸਰ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਧਮਕੀ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਵੱਡੀ ਖਬਰ ਹੈ, ਅੰਮ੍ਰਿਤਸਰ ਦੇ ਵਿੱਚ ਪਹਿਲਾਂ ਖਬਰ ਸੀ ਕਿ ਕੁਝ ਸਕੂਲਾਂ ਨੂੰ ਧਮਕੀ ਭਰੀ ਈਮੇਲ ਆਈ ਹੈ ਜਿੱਥੇ ਛੁੱਟੀ ਕੀਤੀ ਗਈ ਹੈ, ਪਰ ਹੁਣ ਸਾਰੇ ਸਕੂਲਾਂ ਦੇ ਵਿੱਚ ਹੀ ਛੁੱਟੀ ਕਰ ਦਿੱਤੀ ਗਈ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰੇ ਸਕੂਲਾਂ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ, ਵਿਦਿਆਰਥੀਆਂ ਨੂੰ ਘਰ ਭੇਜ ਦਿੱਤਾ ਗਿਆ ਹੈ। ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ, ਇੱਕ ਈਮੇਲ ਆਈ ਸੀ। ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਹੁਣ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ ਅਤੇ ਕਈ ਸਕੂਲਾਂ ਨੂੰ ਇਹ ਧਮਕੀ ਭਰੀ ਈਮੇਲ ਆਈ ਸੀ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਸਕੂਲਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਤਲਾਸ਼ੀ ਮੁਹਿੰਮ ਚਲਾਈ ਗਈ ਹੈ, ਪਰ ਫਿਲਹਾਲ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ ਅਹਿਤਿਆਤਨ ਤੌਰ ਤੇ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਹਾਲਾਂਕਿ ਜਿਹੜੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਜਾਂਚ ਕਰ ਰਹੇ ਹਾਂ, ਬਹੁਤ ਵਾਰ ਅਜਿਹੀਆਂ ਈਮੇਲਸ ਫੇਕ ਵੀ ਹੁੰਦੀਆਂ ਨੇ, ਪਰ ਇਸ ਦੇ ਬਾਵਜੂਦ ਸਾਡਾ ਫਰਜ਼ ਹੈ ਤੇ ਪੈਨਿਕ ਨਾ ਹੋਇਆ ਜਾਵੇ। ਪਰ ਇਸੇ ਦੇ ਵਿਚਾਲੇ ਹੁਣ ਅੰਮ੍ਰਿਤਸਰ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ, ਵਿਦਿਆਰਥੀਆਂ ਨੂੰ ਘਰ ਭੇਜ ਦਿੱਤਾ ਗਿਆ ਹੈ, ਕਿਉਂਕਿ ਵਿਦਿਆਰਥੀਆਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ। ਮਾਪਿਆਂ ਦੇ ਜਿਹੜੇ ਮਾਸੂਮ ਬੱਚੇ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜਿਹੜੀ ਸੁਰੱਖਿਆ ਬੇਹੱਦ ਜ਼ਰੂਰੀ ਹੈ। ਇਸ ਕਰਕੇ ਮਾਪਿਆਂ ਨੂੰ ਸੂਚਿਤ ਕੀਤਾ ਗਿਆ, ਵਿਦਿਆਰਥੀਆਂ ਨੂੰ ਘਰ ਭੇਜ ਦਿੱਤਾ ਗਿਆ, ਸਾਰੀ ਸਾਰੇ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਾਜੀਵ, ਕੀ ਕੋਈ ਜਾਣਕਾਰੀ, ਸਾਰੇ ਸਕੂਲਾਂ ਦੇ ਵਿੱਚ ਜ਼ਿਲ੍ਹੇ ਦੇ ਛੁੱਟੀ ਕਰ ਦਿੱਤੀ ਗਈ ਹੈ?
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਥੋੜੀ ਦੇਰ ਪਹਿਲਾਂ ਜਿਹੜੇ ਆਦੇਸ਼ ਜਾਰੀ ਕੀਤੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਵੱਲੋਂ, ਤਾਂ ਉਹਨਾਂ ਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਜਿੰਨੇ ਵੀ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਜਿੰਨੇ ਵੀ ਸਕੂਲ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ, ਸਾਰਿਆਂ ਦੇ ਵਿੱਚ ਛੁੱਟੀ ਕੀਤੀ ਗਈ ਹੈ, ਕਿਉਂਕਿ ਬੱਚਿਆਂ ਦੀ ਜਿਹੜੀ ਸੁਰੱਖਿਆ ਹੈ ਉਹ ਸਭ ਤੋਂ ਜ਼ਿਆਦਾ ਬੇਹੱਦ ਜ਼ਰੂਰੀ ਹੈ। ਕਿਉਂਕਿ ਸਵੇਰੇ ਪਹਿਲਾਂ ਇੱਕ ਦੋ ਨਿੱਜੀ ਸਕੂਲਾਂ ਤੋਂ ਇਹ ਜਾਣਕਾਰੀ ਮਿਲੀ ਕਿ ਸਕੂਲ ਨੂੰ ਜੋ ਹੈ ਉਸ ਦੇ ਵਿੱਚ ਬੰਬ ਹੋਣ ਦੀ ਜਾਂ ਸਕੂਲ ਦੇ ਵਿੱਚ ਕਿਸੇ ਧਮਾਕਾ ਖੇਜ਼ ਸਮੱਗਰੀ ਹੋਣ ਦੀ ਜਿਹੜੀ ਜਾਣਕਾਰੀ ਮਿਲੀ ਸੀ।
ਜੀ
ਬਾਅਦ ਦੇ ਵਿੱਚ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਤਾਂ ਬਾਅਦ ਦੇ ਵਿੱਚ ਦੇਖਦਿਆਂ ਦੇਖਦਿਆਂ ਹੋਰ ਸਕੂਲਾਂ ਦੇ ਜਿਹੜੇ ਮਾਪੇ ਨੇ, ਕਿਉਂਕਿ ਪ੍ਰਸ਼ਾਸਨ ਦੀ ਔਰ ਮੀਡੀਆ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੈਨਿਕ ਵਾਲਾ ਮਾਹੌਲ ਜਿਹੜਾ ਉਹ ਨਾ ਬਣੇ, ਪਰ ਜਦੋਂ ਇੱਕ ਦੂਜੇ ਤੱਕ ਜਾਣਕਾਰੀ ਪਹੁੰਚਦੀ ਹੈ ਤਾਂ ਜਿਹੜੇ ਮਾਪੇ ਜਿਨ੍ਹਾਂ ਦੇ ਬੱਚੇ ਛੋਟੇ-ਛੋਟੇ ਖਾਸ ਕਰਕੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਤਾਂ ਉਹ ਕਿਤੇ ਨਾ ਕਿਤੇ ਸਹਿਮ ਜਾਂਦੇ ਨੇ। ਤਾਂ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਹੁਣ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਲਿਆ ਗਿਆ। ਦੂਜੇ ਪਾਸੇ ਨਾਲ ਦੀ ਨਾਲ ਇਹ ਗੱਲ ਜ਼ਰੂਰ ਕਹੀ ਗਈ ਹੈ ਪੁਲਿਸ ਕਮਿਸ਼ਨਰ ਦੇ ਵੱਲੋਂ ਕਿ ਇਹ ਮਹਿਜ਼ ਇੱਕ ਸ਼ਰਾਰਤ ਹੋ ਸਕਦੀ ਹੈ, ਜਿਸ ਨੂੰ ਜੋ ਹੈ ਉਹ ਖੰਗਾਲਣ ਦੇ ਲਈ ਪੁਲਿਸ ਵੱਖ-ਵੱਖ ਜੋ ਉਹਨਾਂ ਦੇ ਜਾਂਚ ਦੇ ਤਰੀਕੇ ਹੁੰਦੇ ਨੇ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਬਹੁਤ ਜਲਦ ਇਹ ਵੀ ਪਤਾ ਕਰੇਗੀ amritsar police ਕਿ ਆਖਿਰਕਾਰ ਇਹ ਸ਼ਰਾਰਤ ਕੀ ਕਿਸੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਵੱਲੋਂ ਕੀਤੀ ਗਈ ਜਾਂ ਕਿਸੇ ਹੋਰ ਸ਼ਖਸ ਦੇ ਵੱਲੋਂ ਕੀਤੀ ਗਈ ਹੈ।
ਜੀ
ਜੀ
ਰਾਜੀਵ, ਜਿਸ ਢੰਗ ਦੇ ਨਾਲ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਫਿਲਹਾਲ ਤਾਂ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ, ਚਾਹੇ ਉਹ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਪਰ ਕਿੰਨੇ ਸਕੂਲਾਂ ਨੂੰ ਧਮਕੀ ਭਰੀ ਈਮੇਲ ਮਿਲੀ ਹੈ, ਕੀ ਕੁਝ ਇਸ ਸੰਬੰਧੀ ਜਾਣਕਾਰੀ ਸਾਹਮਣੇ ਆ ਸਕੀ ਹੈ? ਕਿਉਂਕਿ ਪਹਿਲਾਂ ਇੱਕ ਸਕੂਲ ਦਾ ਜ਼ਿਕਰ ਹੋਇਆ, ਫਿਰ ਕਈ ਸਕੂਲਾਂ ਦਾ ਜ਼ਿਕਰ ਹੋ ਰਿਹਾ ਹੈ।
ਦੇਖੋ, ਇਸ ਬਾਰੇ ਤਾਂ ਹਾਲੇ ਤੱਕ ਜੋ ਜਾਣਕਾਰੀ ਜੋ ਅਫੀਸ਼ੀਅਲੀ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ ਸੀ ਉਹਨਾਂ ਦੇ ਮੁਤਾਬਕ ਪੰਦਰਾਂ ਦੇ ਕਰੀਬ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਇੱਕ ਜਿਹੜੀ ਈਮੇਲ ਦੇ ਜ਼ਰੀਏ ਇਹ ਧਮਕੀ ਜੋ ਹੈ ਉਹ ਭੇਜੀ ਗਈ ਹੈ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਹ ਕੋਈ ਪ੍ਰੈਂਕ ਸੀ ਜਾਂ ਕੋਈ ਸਪੈਮ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਇਸ ਤਰੀਕੇ ਦੀ ਮਨਸ਼ਾ ਸੀ ਕਿ ਦਹਿਸ਼ਤ ਵਾਲਾ ਮਾਹੌਲ ਕ੍ਰੀਏਟ ਕਰਨਾ, ਤਾਂ ਉਸ ਦੀ ਜਿਹੜੀ ਜਾਂਚ ਹੈ ਹੁਣ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਹੈ।
ਜੀ
ਪਰ ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਦੂਜੇ ਦੇ ਮਾਪੇ ਜਦੋਂ ਗੱਲਬਾਤ ਕਰਦੇ ਨੇ, ਕਿਉਂਕਿ ਲਾਜ਼ਮੀ ਤੌਰ ਤੇ ਹਰ ਕਿਸੇ ਦਾ ਬੱਚਾ ਜੋ ਹੈ ਕੋਈ ਕਿਸੇ ਸਕੂਲ ਦੇ ਵਿੱਚ ਪੜ੍ਹਦਾ ਹੈ, ਕੋਈ ਕਿਸੇ ਦੇ ਵਿੱਚ, ਔਰ ਸਾਨੂੰ ਵੀ ਸਵੇਰ ਤੋਂ ਬਹੁਤ ਸਾਰੇ ਲੋਕਾਂ ਦੇ ਫੋਨ ਆ ਰਹੇ ਸੀ।
ਜੀ
ਹਾਲਾਂਕਿ ਜਿਸ ਸਕੂਲ ਦੇ ਵਿੱਚ ਮੇਰੇ ਖੁਦ ਆਪਣੇ ਬੱਚੇ ਪੜ੍ਹਦੇ ਨੇ ਉੱਥੋਂ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਖਬਰ ਨਹੀਂ ਸੀ, ਪਰ ਬਾਅਦ ਦੇ ਵਿੱਚ ਅਹਿਤਿਆਤਨ ਉਹਨਾਂ ਸਕੂਲ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਇਹ ਸੁਨੇਹਾ ਭੇਜਿਆ ਜਾਂਦਾ ਕਿ ਬੱਚਿਆਂ ਨੂੰ ਸਕੂਲ ਟਾਈਮ ਤੋਂ ਪਹਿਲਾਂ ਜੋ ਹੈ ਆਪਣੇ ਆਪਣੇ ਬੱਚੇ।
ਜੀ ਬਿਲਕੁਲ ਰਾਜੀਵ, ਕਿਉਂਕਿ ਜੇਕਰ ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਇੱਕ ਦੋ ਨਹੀਂ ਪੰਦਰਾਂ ਸਕੂਲਾਂ ਨੂੰ ਕਰੀਬ-ਕਰੀਬ ਇਹ ਧਮਕੀ ਭਰੀ ਈਮੇਲ ਆਈ ਹੈ, ਤਾਂ ਇੱਕ ਤਾਂ ਸਾਫ਼ ਹੈ ਕਿ ਸਾਰੇ ਸਕੂਲਾਂ ਦੇ ਪਹਿਲਾਂ ਈਮੇਲਸ ਇਕੱਠੇ ਕਰਨੇ, ਫਿਰ ਉਹਨਾਂ ਨੂੰ ਧਮਕੀ ਭਰੀ ਈਮੇਲ ਭੇਜਣੀ, ਤਾਂ ਸਾਜ਼ਿਸ਼ ਤਾਂ ਹੈ। ਤੇ ਜੇਕਰ ਹਾਲਾਂਕਿ ਅਸੀਂ ਵੀ ਪਹਿਲਾਂ ਬਹੁਤ ਕੁਝ ਨਹੀਂ ਕਹਿ ਸਕਦੇ, ਪਰ ਜਾਂਚ ਦਾ ਵਿਸ਼ਾ ਹੈ, ਪਰ ਜਿਸ ਢੰਗ ਦੇ ਨਾਲ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਜੇਕਰ ਇਹ ਪ੍ਰੈਂਕ ਹੋਵੇ ਜਾਂ ਵਿਦਿਆਰਥੀ ਅਜਿਹਾ ਕਰਨ ਦੀ ਕੋਸ਼ਿਸ਼ ਕਰਨ, ਫਿਰ ਇੱਕ ਅੱਧ ਸਕੂਲ ਦੀ ਗੱਲ ਹੁੰਦੀ ਹੈ, ਤੇ ਜੇਕਰ ਇੰਨੇ ਇਕੱਠੇ ਸਕੂਲਾਂ ਨੂੰ ਇਹ ਧਮਕੀ ਭਰੀ ਈਮੇਲ ਭੇਜਣਾ, ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ ਕਿਹੜੇ ਆਈਪੀ ਐਡਰੈਸ ਤੋਂ ਇਹ ਧਮਕੀ ਭਰੀ ਈਮੇਲ ਆਈ ਹੈ, ਕੌਣ ਇਸ ਦੇ ਪਿੱਛੇ ਹੈ, ਕਿਉਂਕਿ ਪਹਿਲਾਂ ਵੀ ਗੁਰੂ ਨਗਰੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੱਕ ਧਮਕੀ ਭਰੀਆਂ ਈਮੇਲਸ ਆਉਂਦੀਆਂ ਰਹੀਆਂ, ਪੁਲਿਸ ਜਾਂਚ ਕਰਦੀ ਰਹੀ, ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਵੀ ਕੀਤੀ ਗਈ, ਤਾਂ ਹੁਣ ਵੀ ਜਾਂਚ ਕਰ ਰਹੀ ਹੈ। ਫਿਲਹਾਲ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਪੁਲਿਸ ਪਾਰਟੀਆਂ ਜਿਹੜੀਆਂ ਨੇ ਵੱਖ-ਵੱਖ ਸਕੂਲਾਂ ਦੇ ਵਿੱਚ ਚੈਕਿੰਗ ਕਰ ਰਹੀਆਂ ਨੇ, ਡੌਗ ਸਕੁਐਡ ਨੇ, ਬੰਬ ਨਿਰੋਧਕ ਦਸਤੇ ਨੇ, ਕਿਤੇ ਕੋਈ ਇਸ ਤਰ੍ਹਾਂ ਦੀ ਕੋਈ ਹਾਲੇ ਕੋਈ ਇਤਰਾਜ਼ਯੋਗ ਚੀਜ਼ ਇਸ ਤਰ੍ਹਾਂ ਦੀ ਤਾਂ ਨਹੀਂ ਮਿਲੀ ਕਿਤੋਂ ਵੀ?
ਦੇਖੋ, ਇਸ ਹਾਲੇ ਤੱਕ ਕਿਸੇ ਵੀ ਸਕੂਲ ਦੇ ਵਿੱਚੋਂ ਕੋਈ ਵੀ ਐਸੀ ਕੋਈ ਅਸੀਂ ਕਹੀਏ ਕਿ ਸ਼ੱਕੀ ਚੀਜ਼ ਜਾਂ ਕੋਈ ਵਿਸਫੋਟਕ ਸਮੱਗਰੀ, ਕੋਈ ਵੀ ਚੀਜ਼ ਹਾਲੇ ਬਰਾਮਦ ਨਹੀਂ ਹੋਈ, ਕਿਉਂਕਿ ਪਹਿਲੀ ਨਜ਼ਰ ਦੇ ਵਿੱਚ ਪੁਲਿਸ ਜਾਂ ਫਿਰ ਜੇਕਰ ਅਸੀਂ ਮੀਡੀਆ ਦੇ ਨਜ਼ਰੀਏ ਨਾਲ ਵੀ ਦੇਖੀਏ ਤਾਂ ਇਹ ਇੱਕ ਮਹਿਜ਼ ਸ਼ਰਾਰਤ ਲੱਗਦੀ ਹੈ। ਪਰ ਕਿਉਂਕਿ ਜਦੋਂ ਮਾਮਲਾ ਬਹੁਤ ਸਾਰੇ ਪਰਿਵਾਰਾਂ ਦੇ ਨਾਲ ਜੁੜਿਆ ਹੋਵੇ ਔਰ ਛੋਟੇ-ਛੋਟੇ ਬੱਚਿਆਂ ਦੇ ਨਾਲ ਜੁੜਿਆ ਹੋਵੇ ਤਾਂ ਅਹਿਤਿਆਤਨ ਬਹੁਤ ਸਾਰੇ ਕਦਮ ਜੋ ਹੈ ਪੁਲਿਸ ਨੂੰ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੱਕਣੇ ਪੈਂਦੇ ਨੇ।
ਜੀ
ਤਾਂ ਇਸੇ ਕਰਕੇ ਹੀ ਕਿਉਂਕਿ ਹੁਣ ਲਾਜ਼ਮੀ ਤੌਰ ਤੇ ਹਰ ਇੱਕ ਸਕੂਲ ਦੇ ਵਿੱਚ ਪੂਰੀ ਜਾਂਚ ਕੀਤੀ ਜਾਏਗੀ, ਉੱਥੇ ਤਲਾਸ਼ੀ ਅਭਿਆਨ ਕੀਤੇ ਜਾਣਗੇ, ਜਿਹੜਾ ਉੱਥੋਂ ਦਾ ਸਟਾਫ ਹੈ ਉਹ ਆਪਣੇ ਪੱਧਰ ਤੇ ਵੀ ਹਰ ਸਕੂਲ ਦੇ ਹਰ ਇੱਕ ਕਮਰੇ ਦੀ, ਹਰ ਇੱਕ ਗਰਾਊਂਡ ਦੀ ਜੋ ਹੈ ਜਾਂਚ ਕਰੇਗਾ, ਤਾਂ ਕਿ ਕੱਲ ਸਵੇਰੇ ਫਿਰ ਜਦੋਂ ਬੱਚੇ ਆਉਣ ਤਾਂ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਜਾਂ ਕਿਸੇ ਤਰ੍ਹਾਂ ਦੀ ਕੋਈ ਦਹਿਸ਼ਤ ਕਿਸੇ ਦੇ ਮਨ ਦੇ ਵਿੱਚ ਨਾ ਹੋਵੇ।
ਜੀ
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਕੱਲ੍ਹ ਜ਼ਿਆਦਾਤਰ ਸਕੂਲਾਂ ਦੇ ਵਿੱਚ ਐਗਜ਼ਾਮ ਜਿਹੜੇ ਨੇ ਉਹ ਹੋ ਰਹੇ ਨੇ, ਤਾਂ ਜਦੋਂ ਪਹਿਲੇ ਜੇਕਰ ਅਸੀਂ ਮਾਮਲੇ ਦੇਖੀਏ ਤਾਂ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਥੋੜ੍ਹੇ ਕਮਜ਼ੋਰ ਹੁੰਦੇ ਨੇ, ਜਿਨ੍ਹਾਂ ਨੂੰ ਮਾਪਿਆਂ ਦਾ ਜਾਂ ਖਾਸ ਸਕੂਲ ਤੋਂ ਜਿਹੜੀ ਸਜ਼ਾ ਮਿਲਣ ਦਾ ਡਰ ਹੁੰਦਾ, ਤਾਂ ਉਹ ਹੜਬੜਾਹਟ ਦੇ ਵਿੱਚ ਅਜਿਹੀਆਂ ਸ਼ਰਾਰਤਾਂ ਕਰਦੇ ਨੇ।
ਜੀ
ਤਾਂ ਇਸ ਮਾਮਲੇ ਦੇ ਵਿੱਚ ਵੀ ਕੀ ਉਹ ਵੈਸੀ ਹੀ ਕੋਈ ਸ਼ਰਾਰਤ ਹੈ ਜਾਂ ਕੋਈ ਹੋਰ ਮਨਸ਼ਾ, ਤਾਂ ਅੱਜ ਸ਼ਾਮ ਤੱਕ ਇਸ ਦੇ ਬਾਰੇ ਵੀ ਕੋਈ ਨਾ ਕੋਈ ਸਪਸ਼ਟ ਜਿਹੜਾ ਅਸੀਂ ਕਹਿ ਸਕਦੇ ਕਿ ਪੁਲਿਸ ਵੱਲੋਂ ਜਵਾਬ ਕੋਈ ਦਿੱਤਾ ਜਾ ਸਕਦਾ ਹੈ।
ਜੀ
ਜੀ।
ਠੀਕ ਹੈ ਰਾਜੀਵ, ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਤੁਹਾਡੇ ਤੋਂ ਦੁਬਾਰਾ ਵੀ ਲਵਾਂਗੇ। ਫਿਲਹਾਲ ਲਈ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਹੋਏ ਸੀ। ਅੰਮ੍ਰਿਤਸਰ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਜ਼ਿਲ੍ਹੇ ਦੇ ਸਾਰੇ ਪ੍ਰਾਈਵੇਟ, ਸਰਕਾਰੀ, ਨਿੱਜੀ, ਅਰਧ ਸਰਕਾਰੀ, ਮਾਨਤਾ ਪ੍ਰਾਪਤ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਹੈ ਅਤੇ ਸਕੂਲਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਜਿਹੜੇ ਪ੍ਰਬੰਧਕ ਨੇ, ਨਾਲ ਹੀ ਪੁਲਿਸ ਦੇ ਅਧਿਕਾਰੀ ਨੇ, ਪੁਲਿਸ ਪਾਰਟੀਆਂ ਨੇ, ਪੁਲਿਸ ਦੇ ਮੁਲਾਜ਼ਮ ਨੇ, ਉਹ ਵੀ ਜਾਂਚ ਪੜਤਾਲ ਕਰ ਰਹੇ ਨੇ, ਕਿਉਂਕਿ ਕਈ ਸਕੂਲਾਂ ਨੂੰ ਧਮਕੀ ਭਰੀਆਂ ਈਮੇਲਸ ਆਈਆਂ ਨੇ, ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਭਾਵੇਂ ਇਹ ਈਮੇਲ ਫਰਜ਼ੀ ਹੋਵੇ, ਭਾਵੇਂ ਫੇਕ ਹੋਵੇ, ਪਰ ਕਿਉਂਕਿ ਅਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਅਹਿਤਿਆਤ ਦੇ ਵਜੋਂ ਸਾਰੇ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਹੈ। ਪਰ ਮਾਪਿਆਂ ਨੂੰ ਵੀ ਅਪੀਲ ਹੈ ਕਿ ਪੈਨਿਕ ਨਾ ਹੋਵੋ, ਪੁਲਿਸ ਸਤਰਕ ਹੈ, ਚੌਕਸ ਹੈ, ਆਪਣਾ ਕੰਮ ਕਰ ਰਹੀ ਹੈ, ਤਲਾਸ਼ੀ ਲਈ ਜਾ ਰਹੀ ਹੈ, ਹਰ ਕਮਰੇ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਇਸ ਵੇਲੇ ਫਿਲਹਾਲ ਛੁੱਟੀ ਜ਼ਰੂਰ ਕਰ ਦਿੱਤੀ ਗਈ ਹੈ ਤੇ ਹੁਣ ਚੈਕਿੰਗ ਹੋਏਗੀ ਸ਼ਾਮ ਤੱਕ। ਜਿਹੜੀ ਪੁਲਿਸ ਹੈ ਉਹ ਇਸ ਬਾਰੇ ਕੀ ਖੁਲਾਸਾ ਕਰਦੀ ਹੈ, ਇਸ ਦਾ ਇੰਤਜ਼ਾਰ ਰਹੇਗਾ।
ਅ, ਸਕੂਲ ਅੱਛੀ ਤਰ੍ਹਾਂ ਅ, ਮਤਲਬ ਬੱਚੇ ਬੈਠੇ ਹੋਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਐਸਐਮਐਸ ਕੀਤਾ ਗਿਆ ਹੈ ਸਾਰੇ ਬੱਚਿਆਂ ਨੂੰ, ਕੋਈ ਕਾਰਨ ਹੋਏਗਾ ਨਾ ਕੀ ਕਾਰਨ ਹੈ?
ਸਰ, ਮੈਂ ਤੁਹਾਨੂੰ ਫੇਰ ਉਹੀ ਕਹਿ ਰਿਹਾ ਕਿ ਪੁਲਿਸ ਵੱਲੋਂ ਉਹ ਐਗਜ਼ਾਮਿਨ ਕਰਕੇ ਫੇਰ ਜਿਹੜੀ ਇਹ ਕੋਈ ਫਾਈਨਲ ਸਟੇਟਮੈਂਟ ਦਿੱਤੀ ਜਾਏਗੀ, ਪਰ ਅਜੇ ਤੱਕ ਦੇ ਜੋ ਹਾਲਾਤ ਨੇ, ਜੋ ਇਹ ਲੱਗ ਰਿਹਾ ਕਿ ਕਿਸੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਔਰ ਮੈਂ ਮੀਡੀਆ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਬੱਚਿਆਂ ਦਾ ਮਸਲਾ ਵਾ, ਬਹੁਤ ਸੈਂਸਿਟਿਵ ਮਸਲਾ ਵਾ, ਸੋ ਇਹਦੇ ਤੇ ਆਪਾਂ ਮਤਲਬ ਜਿੰਨੀ ਦੇਰ ਤੱਕ ਅਫੀਸ਼ੀਅਲ ਕੋਈ ਸਟੇਟਮੈਂਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਜਿਹੜਾ ਵਾ ਆਪਾਂ ਕੋਈ ਅ, ਇਸ ਤਰ੍ਹਾਂ ਦਾ ਰੌਲਾ ਨਾ ਪਾਈਏ।
ਭਾਜੀ, ਅੰਦਰ ਸਕੂਲ ਦੇ ਅੰਦਰ ਹੁਣ ਪੁਲਿਸ ਜਾਂ ਕੋਈ ਹੈਗੇ ਆ, ਚੈਕਿੰਗ ਕਰ ਕੀਤੀ ਜਾ ਰਹੀ ਹੈ?
ਜੀ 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 ਬਿਲਕੁਲ ਜੀ, ਸਾਰੇ ਜਿਹੜੇ ਪ੍ਰੀਕਾਸ਼ਨਰੀ ਸਟੈਪਸ ਨੇ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਅ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਅ, ਲਏ ਜਾ ਰਹੇ ਨੇ।
ਤੁਹਾਡਾ ਨਾਮ ਕੀ ਤੇ ਭਾਜੀ ਤੁਹਾਡੀ ਪੋਸਟ ਕੀ ਹੈ?
ਅ, ਮੇਰਾ ਨਾਮ ਮਨਿੰਦਰ ਧਾਰੋਵਾਲੀ ਹੈ, ਮੈਂ ਇੱਥੇ ਮੇਰੀ ਬੇਟੀ ਜਿਹੜੀ ਆ ਉਹ ਪੜ੍ਹਦੀ ਹੈ। ਹਾਂਜੀ ਹਾਂਜੀ।
ਠੀਕ ਹੈ।
ਸ਼ਰਮਾ ਜੀ, ਕੈਂਟ ਦੇ ਐਕਸ ਕਾਉਂਸਲਰ ਹਾਂ ਜੀ। ਮੇਰਾ ਬੇਟਾ ਇੱਥੇ ਪੜ੍ਹਦਾ। ਮੈਨੂੰ ਸਕੂਲ ਤੋਂ ਫੋਨ ਆਇਆ ਕਿ ਵੀ ਆਪਣੇ ਬੱਚੇ ਨੂੰ ਆ ਕੇ ਲੈ ਜਾਓ, ਛੁੱਟੀ ਕਰ ਦਿੱਤੀ ਗਈ ਹੈ। ਤਾਂ ਮੈਂ ਪੁੱਛ ਕਾਰਨ ਮੈਂ ਪੁੱਛਿਆ ਤੇ ਉਹ ਕਹਿੰਦੇ ਜੀ ਕੋਈ ਡਰਿਲ ਵਗੈਰਾ ਹੋਣੀ ਹੈ, ਪਤਾ ਨਹੀਂ ਕੀ ਹੋਣਾ, ਸਮਝ ਨਹੀਂ ਲੱਗ ਰਿਹਾ।
ਕਹਿੰਦੇ ਪਹਿਲਾਂ ਵੀ ਸਕੂਲ ਨੂੰ ਪਹਿਲਾਂ ਵੀ ਧਮਕੀ ਆਈ ਸੀ।
ਉਸ ਦਾ ਚੱਲੇ ਚੱਲੇ ਦੇਖੋ ਦੇਖੋ, ਪਤਾ ਨਹੀਂ ਕੀ ਚੱਕਰ ਹੈਗਾ ਉਹਨੂੰ। ਸਭ ਦੀ ਛੁੱਟੀ ਹੋ ਗਈ।
ਪ੍ਰਿੰਸੀਪਲ ਵੱਲੋਂ ਕੋਈ
ਨਹੀਂ ਨਹੀਂ, ਇਸ ਸਾਨੂੰ ਮੇਰੇ ਨਾਲ ਕੋਈ ਤਾਲਮੇਲ ਨਹੀਂ ਆਇਆ। ਮੈਂ ਤਾਂ ਆਪਣੇ ਬੱਚੇ ਨੂੰ ਲਿੱਤਾ ਤੇ ਮੈਂ ਬਾਹਰ ਆ ਗਿਆ।